ਵਿਸ਼ਵਾਰਧਾ ਦੇਖ ਰਹੇ ਹੋ ਤੁਸੀਂ ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ 2016 ਦੇ ਵਿੱਚ ਮਲੇਰ ਕੋਟਲਾ ਦੇ ਖੰਨਾ ਰੋਡ ਤੇ ਇੱਕ ਬੜੀ ਮੰਦਭਾਗੀ ਘਟਨਾ ਘੱਟੀ ਸੀ ਜਿਸ ਦੇ ਵਿੱਚ ਪਵਿੱਤਰ ਸ਼੍ਰੀ ਕੁਰਾਨ ਸ਼ਰੀਫ ਦੇ ਅੰਗਾਂ ਦੀ ਬੇਅਦਬੀ ਕੀਤੀ ਗਈ ਸੀ ਇਸ ਤੋਂ ਬਾਅਦ ਮਲੇਰ ਕੋਟਲਾ ਦੇ ਵਿੱਚ ਧਾਰਮਿਕ ਸਦਭਾਵਨਾ ਨੂੰ ਥੇਸ ਪਹੁੰਚੀ ਸੀ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਵੀ ਆहत ਹੋਈਆਂ ਸੀ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਗਈ ਸੀ ਤੇ ਚਾਰ ਲੋਕਾਂ ਦੀ ਗ੍ਰਿਫਤਾਰੀ ਇਸ ਮਾਮਲੇ ਦੇ ਵਿੱਚ ਕੀਤੀ ਗਈ ਸੀ ਇਹਨਾਂ ਚਾਰ ਲੋਕਾਂ ਵਿੱਚੋਂ ਇੱਕ ਵਿਅਕਤੀ ਦਿੱਲੀ ਦਾ ਉਸ ਵੇਲੇ ਦਾ ਵਿਧਾਇਕ ਸੀ ਜਿਸ ਦਾ ਨਾਮ ਨਰੇਸ਼ ਯਾਦਵ ਸੀ ਸਬੂਤਾਂ ਦੀ ਘਾਟ ਦੇ ਵਿੱਚ ਨਰੇਸ਼ ਯਾਦਵ ਨੂੰ ਬਰੀ ਕਰ ਦਿੱਤਾ ਗਿਆ ਸੀ ਪਰ ਹੁਣ ਇਸ ਮਾਮਲੇ ਦੇ ਵਿੱਚ ਦੁਬਾਰਾ ਅਪੀਲ ਕੀਤੀ ਗਈ ਸੀ ਤੇ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਦੋਸ਼ੀ ਨਰੇਸ਼ ਯਾਦਵ ਨੂੰ ਜੋ ਕਿ ਦਿੱਲੀ ਦੇ ਵਿੱਚ ਸਾਕਾ ਵਿਧਾਇਕ ਹੈ ਐਮ ਐਲ ਏ ਰਿਆ ਦਿੱਲੀ ਦੇ ਵਿੱਚ ਉਸ ਨੂੰ ਅਦਾਲਤ ਵੱਲੋਂ 2 ਸਾਲ ਦੀ ਸਜ਼ਾ ਸੁਣਾਈ ਗਈ ਹੈ ਕੁਰਾਨ ਸ਼ਰੀਫ ਦੀ ਬੇਅਦਬੀ ਕਰਨ ਦੇ ਮਾਮਲੇ ਦੇ ਵਿੱਚ ਨਰੇਸ਼ ਯਾਦਵ ਨੂੰ ਅਦਾਲਤ ਵੱਲੋਂ 2 ਸਾਲ ਦੀ ਸਜ਼ਾ ਸੁਣਾਈ ਗਈ ਹੈ ਜਦਕਿ ਨਰੇਸ਼ ਯਾਦਵ ਦਾ ਇਹ ਕਹਿਣਾ ਹੈ ਕਿ ਉਸ ਦੇ ਖਿਲਾਫ ਸਾਜ਼ਿਸ਼ ਰਚੀ ਗਈ ਹੈ ਉਸ ਵੱਲੋਂ ਜੇ ਹਾਕ ਕੁਝ ਵੀ ਨਹੀਂ ਕੀਤਾ ਗਿਆ ਉਸ ਵੱਲੋਂ ਕੁਰਾਨ ਸ਼ਰੀਫ ਦੀ ਬੇਅਦਬੀ ਨਹੀਂ ਕੀਤੀ ਗਈ ਉਹਨਾਂ ਕਹਿੰਿਆ ਕਿ ਆਮ ਆਦਮੀ ਪਾਰਟੀ ਨੂੰ ਇਸ ਪੂਰੇ ਮਾਮਲੇ ਦੇ ਵਿੱਚ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਅਤੇ ਸਾਜ਼ਿਸ਼ ਦੇ ਤਹਿਤ ਉਹਨਾਂ ਦੇ ਖਿਲਾਫ ਇਹ ਮਾਮਲਾ ਕਰਵਾਇਆ ਗਿਆ ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਨਾਲ ਦੇ ਨਾਲ ਆਮ ਆਦਮੀ ਪਾਰਟੀ ਦੇ ਖਿਲਾਫ ਵੀ ਉਹਨਾਂ ਨੇ ਇਸ ਮਾਮਲੇ ਨੂੰ ਸਾਜ਼ਿਸ਼ ਘਰਾਰ ਦਿੱਤਾ ਸਰ ਕਿਵੇਂ ਦੇਖਦੇ ਹੋ ਸਾਰੇ ਜੀ ਬੂਟਾ ਕੇਸ ਹੈ ਹਾਂਜੀ ਔਰ ਆਮ ਆਦਮੀ ਪਾਰਟੀ ਕੋ ਬਦਨਾਮ ਕਰਨ ਦੇ ਲਈ ਕੀ ਹੈ ਹਾਂਜੀ आम आदमी पार्टी को बदनाम करने के लिए उनका किसका केस है कब किसका खन्ना रोड पे कुरान शरीफ और पवित्र की जो बेइज्जती हुई है हां हां ये मलेकुला शहर ਦੇ ਵਿੱਚ ਦੰਗੇ ਪੜਕਾਉਣ ਵਾਸਤੇ ਇੱਕ ਸਾਜ਼ਿਸ਼ ਦੇ ਤਹਿਤ ਇਹਨਾਂ ਨੇ ਵਿਜੇ ਕੁਮਾਰ ਤੇ ਉਹਦਾ ਸਾਥੀ ਗੌਰਵ ਆਨੰਦ ਕਿਸ਼ੋਰ ਇਹਨਾਂ ਨੇ ਇੱਕ ਸਾਜ਼ਿਸ਼ ਦੇ ਤਹਿਤ ਮਲੇਕੁਲੇ ਜਰਗ ਚੌਂਕ ਤੋਂ ਲੈ ਕੇ ਖੰਨਾ ਰੋਡ ਤੱਕ कुरान शरीफ ਦੇ ਪੱਤਰਿਆਂ ਦੀ ਬੇਅਦਬੀ ਕਰਕੇ ਸਿੱਟੇ ਸੀਗੇ ਉਸ ਤੋਂ ਬਾਅਦ ਸ਼ਹਿਰ ਦੇ ਵਿੱਚ ਤਣਾਅ ਹੋ ਗਿਆ ਸੀ ਮੇਰੇ ਮੌਕੇ ਤੇ ਉਸਨੇ ਮੈਂ ਸਾਰਾ ਇਹ ਕਾਰਬੀਨਾਂ ਦੀ ਆਪਣੀ ਅੱਖੀਂ ਵੇਖੀ ਸੀਗੀ ਪੁਲਿਸ ਨੂੰ ਮੈਂ ਇਨਫੋਰਮ ਕਰਿਆ ਪੁਲਿਸ ਨੇ ਉਹਦੀ ਮੁਕੱਦਮਾ ਦਰਜ ਕਰਕੇ ਉਹਦੀ ਤਫਤੀਸ਼ ਕੀਤੀ ਤੇ ਪੁਲਿਸ ਨੇ ਤਫਤੀਸ਼ ਬੜੀ ਬਾਰੀਕੀ ਨਾਲ ਕੀਤੀ ਤੇ ਮੁਲਜ਼ਮਾਂ ਨੂੰ ਜਾ ਕੇ ਐਕਚੁਅਲੀ ਮੁਲਜ਼ਮ ਸੀ ਜਾ ਕੇ ਉਹਨਾਂ ਨੂੰ ਅਰੈਸਟ ਪਾਇਆ ਇਹਦੇ ਚਿਕਾ ਆਮ ਆਦਮੀ ਪਾਰਟੀ ਦੇ ਦਿੱਲੀ 로हिणी ਤੋਂ ਵਿਧਾਇਕ ਵੀ ਸੀ ਨਰੇਸ਼ ਯਾਦਵ ਨਰੇਸ਼ ਯਾਦਵ ਜੀ ਸਾਜਸ਼ ਦੇ ਵਿੱਚ ਨੇ ਉਹ ਉਹਨਾਂ ਨੇ ਇੱਕ ਆਪਣੀ ਸਟੇਟਮੈਂਟ ਦਿੱਤੀ ਸੀ ਮੈਜਿਸਟਰੇਟ ਦੇ ਅੱਗੇ ਜਿਹੜਾ ਮੁੱਖ ਸਾਜਸ਼ ਸਾਜਿਸ਼ ਕਰਤਾ ਮੁੱਖ ਦੋਸ਼ੀ ਆ ਵਿਜੇ ਕੁਮਾਰ ਉਹਨਾਂ ਨੇ ਮੈਜਿਸਟ੍ਰੇਟ ਦੇ ਅੱਗੇ ਦਿੱਤੀ ਸੀ ਕਿ ਸਾਡੇ ਇਸ ਕੰਮ ਦੇ ਵਿੱਚ ਨਰੇਸ਼ ਯਾਦਵ ਸ਼ਾਮਲ ਹੈ ਤੇ ਅਸੀਂ ਉਹਦੀ ਸਹਿ ਦੇ ਨਾਲੇ ਕੰਮ ਕੀਤਾ ਹੈ ਇਹ ਬਰੀ ਵੀ ਹੋਗੇ ਸੀ ਸੰਗਰੂਰ ਹਾਂ ਪਹਿਲਾਂ ਸੰਗਰੂਰ ਤੋਂ ਸੀਜੀਐਮ ਕੋਰਟ ਤੋਂ ਪਹਿਲਾਂ ਦੋ ਮੁਲਜ਼ਮ ਬਰੀ ਹੋਗੇ ਸੀ ਕਿ ਉਸ ਦੀ ਫਿਰ ਅਪੀਲ ਚੱਲਦੀ ਸੀ ਕਿ ਅਪੀਲ ਦਾ ਫੈਸਲਾ ਜਿਹੜੀ ਸਜ਼ਾ ਹੋਈ ਸੀ ਉਹ ਕਿਨੂੰ-ਕਿਨੂੰ ਹੋਈ ਸੀ ਪਹਿਲਾਂ ਸਜ਼ਾ ਹੋਈ ଥି ਪਹਿਲਾਂ ਵਿਜੇ ਕੁਮਾਰ ਨੂੰ ਤੇ ਗੌਰਵ ਨੂੰ ਸਜ਼ਾ ਹੋਈ ଥି ਦੋ-ਦੋ ਸਾਲ ਦੀ ਇਹਨਾਂ ਦੇ ਕਿਸ਼ੋਰ ਤੇ ਨਰੇਸ਼ ਯਾਦਵ ਉਹਦੇ ਵਿੱਚ ਬੜੀ ਹੋ ਗਈ ਠੀਕ ਉਸ ਤੋਂ ਬਾਅਦ ਇਹ ਅਪੀਲ ਫਾਈਲ ਹੋਈ ਅਪੀਲ ਦਾ ਫੈਸਲਾ ਹੋਇਆ ਹੈ ਅਪੀਲ ਦੇ ਵਿੱਚ ਪਹਿਲੇ ਦੋ ਜਿਹੜੇ ਸਜ਼ਾ ਹੋਈ ਥੀ ਵਿਜੇ ਕੁਮਾਰ ਤੇ ਕੋ ਗੌਰਵ ਨੂੰ ਉਹ ਤਾਂ ਬਹਾਲ ਰੱਖਤੀ ਉਸ ਦੇ ਨਾਲ ਹੀ ਨਰੇਸ਼ ਆਦਮ ਨੂੰ ਵੀ ਦੋਸ਼ ਇਕਰਾਰ ਦਿੱਤਾ ਜਿਹਦੀ ਕਿ ਸਜ਼ਾ ਦਾ ਫੈਸਲਾ ਅੱਜ ਜੱਜ ਸਾਹਿਬ ਨੇ ਕਰਨਾ ਹੈ ਇਥੇ ਤੁਸੀਂ ਸ਼ਿਕਾਇਤ ਕਰਤਾ ਉਹ ਬੜਾ ਇਹ ਪਵਿੱਤਰ ਕੁਰਾਨ ਦੀ ਬੇਅਦਵੀ ਹੋਈ ਹੈ ਉਹਦੇ ਚ ਅੱਜ ਸਜ਼ਾ ਮਿਲ ਤੁਹਾਨੂੰ ਕਿਵੇਂ ਲੱਗਦਾ ਕੀ ਕਹਿਣਾ ਚਾਹੋਗੇ ਬੜੇ ਸੰਤੁਸ਼ਟਾਂ ਪਹਾਂ ਕਾਨੂੰਨ ਨੇ ਆਪਣਾ ਕੰਮ ਕਰਿਆ ਕਾਨੂੰਨ ਨੇ ਇਨਸਾਫ ਕੀਤਾ ਬੜਾ ਸੰਤੁਸ਼ਟਾ ਮਲੇ ਕੁਲਾ ਸ਼ਹਿਰ ਦੇ ਵਿੱਚ ਜਾ ਤੋ ਖਬਰ ਗਈ ਆ ਇਲਾਕੇ ਦੇ ਵਿੱਚ ਪਿੰਡਾਂ ਦੇ ਵਿੱਚ ਲੋਕ ਬੜੇ ਕਾਨੂੰਨ ਦਾ ਸਤਕਾਰ ਹੋਰ ਵਧਿਆ ਹੈ ਕਿ ਹਾਂ ਕਾਨੂੰਨ ਨੇ ਆਪਣਾ ਕੰਮ ਕਰਿਆ